ਦੋ ਵੀ ਅਸੀਂ ਜਿਹੜਾ ਸਮਾਨ ਆਪਣਾ ਇਹ ਅੱਜ ਦਾ ਦਿਨ ਅਸੀਂ ਸਮਾਨ ਜੋ ਬਣਿਆ ਹੋਇਆ ਉਹ ਤੁਸੀਂ ਉਹ ਵੇਚ ਲਓਗੇ ਤੇ ਕੱਲ ਤੋਂ ਨਹੀਂ ਲਗਾਓਗੇ।
ਇਹ ਤਾਂ ਗੱਲ ਹੈ ਜੀ। ਕਿੱਥੇ ਜਾਓਗੇ ਮਹਾਰਾਜ, ਇਹ ਦੱਸੋ? ਅਸੀਂ ਇੰਨੇ ਸਾਲਾਂ ਤੋਂ ਬੈਠੇ ਅਸੀਂ।
ਇਹਨਾਂ ਨੂੰ ਪੱਟਦੇ ਹੋਏ ਨਜ਼ਰ ਆ ਰਹੇ ਨੇ। ਇਸ ਪੂਰੇ ਅ, ਜਿਹੜੇ ਸੜਕ ਨੂੰ ਖਾਲੀ ਕਰਾਇਆ ਜਾ ਰਿਹਾ ਕੀ।
ਕਰਾਓ ਜੀ ਆਪਣਾ ਵੀ ਅੰਦਰ।
ਸਮਾਨ ਉਹ ਬਾਹਰ ਕੱਢਤਾ ਹੁੰਦਾ ਦੋ
ਚੁਕਾਓ ਜੀ,
ਅੱਛਾ ਜੀ,
ਜਿਹੜੇ ਹੈਗੇ ਨੇ
ਫਟਾਫਟ ਇੱਧਰ ਆਓ, ਤੁਹਾਨੂੰ ਪਹਿਲਾਂ ਵੀ ਕਿਹਾ ਜੀ।
ਸਾਨੂੰ ਇਹ
ਇਹ ਛੋਟਾ ਗੇਟ ਦੇ ਮੂਹਰੇ ਲੱਗੇ ਹੋਏ ਇਹ ਗੇਟ ਹੈ ਅੰਦਰ ਜਾਣ ਵਾਸਤੇ ਲੋਕਾਂ ਦੇ।
ਚੁਕਾਓ ਜੀ, ਚੁਕਾਓ, ਫਟਾਫਟ ਚੁਕਾਓ।
ਗੇਟ ਦੇ ਅੱਗੇ ਦੇਖ ਸਕਦੇ ਹੋ ਤੁਸੀਂ, ਗੇਟ ਦੇ ਅੱਗੇ ਤੇ ਬਿਲਕੁਲ
ਇੱਧਰ ਆਓ ਸਰਦਾਰ ਸਾਹਿਬ, ਉਰੇ ਆਓ। ਦੇਖੋ, ਇਹ ਨਜਾਇਜ਼ ਤਰੀਕੇ ਨਾਲ ਬੈਠੇ ਹੋ।
ਤੁਸੀਂ ਦੇਖ ਸਕਦੇ ਹੋ।
ਉਰੇ ਆਓ, ਗੱਲ ਸੁਣੋ। ਇਹ ਪ੍ਰੈਸ ਖੜੀ ਹੈ, ਤੁਸੀਂ ਉਰੇ ਬਿਆਨ ਦਿਓ ਵੀ ਅਸੀਂ ਜਿਹੜਾ ਸਮਾਨ ਆਪਣਾ ਇਹ ਅੱਜ ਦਾ ਦਿਨ ਅਸੀਂ ਸਮਾਨ ਜੋ ਬਣਿਆ ਹੋਇਆ ਉਹ ਤੁਸੀਂ ਉਹ ਵੇਚ ਲਓਗੇ ਤੇ ਕੱਲ ਤੋਂ ਨਹੀਂ ਲਗਾਓਗੇ।
ਇਹ ਤਾਂ ਗੱਲ ਹੈ ਜੀ। ਕਿੱਥੇ ਜਾਓਗੇ ਮਹਾਰਾਜ, ਇਹ ਦੱਸੋ? ਅਸੀਂ ਇੰਨੇ ਸਾਲਾਂ ਤੋਂ ਬੈਠੇ ਅਸੀਂ, ਕਿੱਥੇ ਜਾਈਏ ਦੱਸੋ?
ਨਹੀਂ, ਤੁਸੀਂ ਜਾਓ, ਮਤਲਬ ਇਹ ਨਜਾਇਜ਼ ਕਬਜ਼ਾ ਨਾ। ਉਰੇ ਦੇਖੋ, ਸਾਹਮਣੇ ਹਸਪੀਟਲ ਹੈ, ਉਹਦੇ ਕਰਕੇ ਉਹ ਹੁੰਦਾ, ਦਿੱਕਤ ਆਉਂਦੀ ਹੈ, ਐਂਬੂਲੈਂਸ ਫਸ ਜਾਂਦੀ ਹੈ।
ਹਾਂਜੀ,
ਅਸੀਂ ਦੇਖੋ ਸਾਰਿਆਂ ਦਾ ਪਿੱਛੇ ਕਰਾਇਆ।
ਇੱਥੇ ਉਰੇ ਲਾਈਨ ਪਾ ਕੇ ਗਏ ਸੀ ਜੀ ਕਮੇਟੀ ਵਾਲੇ, ਤੁਸੀਂ ਆਪ ਹੀ ਲਾਈਨ ਪਵਾਈ ਹੈ, ਅਸੀਂ ਲਾਈਨ ਤੋਂ ਬਾਹਰ ਆਏ ਹਾਂ ਤਾਂ ਦੱਸੋ।
ਨਹੀਂ, ਲਾਈਨ ਦੀ ਗੱਲ ਨਹੀਂ ਹੈ।
ਸਰਦਾਰ ਜੀ, ਇਹਦਾ ਗੇਟ ਦੇ ਮੂਹਰੇ ਲਾਇਆ ਹੋਇਆ ਸਮਾਨ ਹੈ, ਛੋਟਾ ਗੇਟ ਅੰਦਰ ਲੋਕਾਂ ਦੇ ਵੜਨ ਵਾਸਤੇ ਹੈ।
ਇਹ ਸਰਕਾਰੀ ਦਫ਼ਤਰ ਦੇ ਬਾਹਰ ਤੁਸੀਂ ਅੰਦਰ ਸਮਾਨ ਵੀ
ਇਹ ਗੇਟ ਤਾਂ ਅਸੀਂ ਖਾਲੀ ਕਰ ਦਿੰਦੇ, ਬਸ ਗੇਟ ਖਾਲੀ ਹੋ ਰਿਹਾ।
ਲਾਇਆ ਤਾਂ ਹੋਇਆ ਸਾਹਮਣੇ
ਰੱਖਿਆ ਹੋਇਆ ਤੁਹਾਡਾ
ਨਹੀਂ ਨਹੀਂ, ਤੁਸੀਂ
ਅੰਦਰ ਸਮਾਨ
ਹਾਂਜੀ,
ਤੁਸੀਂ ਇਹ
ਰੱਖਿਆ ਹੋਇਆ ਸ਼ਟਰ
ਸਮਾਨ, ਤੁਹਾਡਾ ਸਮਾਨ ਵੀ ਹੈਗਾ ਅੰਦਰ।
ਵੀ ਚੁਕਾਓ ਜੀ, ਇਹ ਵੀ ਚੁਕਾਓ। ਹਾਂਜੀ, ਅੱਜ ਦਾ ਦਿਨ ਅਸੀਂ ਨਹੀਂ ਤੁਹਾਨੂੰ ਕਰਦੇ ਕਿਉਂਕਿ ਸਮਾਨ ਬਣਿਆ ਹੋਇਆ ਤੁਹਾਡਾ, ਇਹਨੂੰ ਵੇਚ ਲਓ। ਕੱਲ ਨੂੰ ਸਵੇਰੇ ਉਰੇ ਉਰੇ ਨਹੀਂ ਲਗਾਉਣਾ। ਉਹ ਪਿੱਛੇ ਕਰਕੇ ਜੇ ਇੱਕ ਅੱਧੀ ਰੇਹੜੀ ਕੋਈ ਤੁਹਾਨੂੰ ਪੁਰਾਣੇ ਬੈਠੇ ਹੋ ਉਰੇ, ਚਾਲੀ ਪੰਜਾਹ ਸਾਲ ਪੁਰਾਣੇ ਹੋ, ਤਾਂ ਇੱਕ ਅੱਧੀ ਰੇਹੜੀ ਤੁਸੀਂ ਲਗਾ ਸਕਦੇ ਹੋ। ਵੈਸੇ ਤੁਸੀਂ ਉਰੇ ਅਲਾਊਡ ਨਹੀਂ ਹੈ, ਉਹ ਵੀ ਉਦੋਂ ਤੱਕ ਜਦੋਂ ਰੇਹੜੀ ਮਾਰਕੀਟ ਤੁਹਾਡੀ ਅਸੀਂ ਐਡਜਸਟ ਕਰ ਦਾਂਗੇ।
ਚਲੋ ਇੱਥੇ ਸਹੀ
ਤੁਸੀਂ ਕਰਾ ਲਿਓ ਜੀ। ਹਾਂਜੀ, ਇਹਨੂੰ ਚੁਕਾਓ ਪਹਿਲਾਂ।
ਚੱਕੋ ਬੇਟਾ, ਗਿਆਰਾਂ ਮੈਂ ਗੇਟ ਗਿਆਰਾਂ ਮੈਂ ਰਸਤਾ ਤੋਂ ਅਸੀਂ ਰਹਿ ਗਏ।
ਮੈਂ ਤੁਹਾਨੂੰ ਤਾਂ ਹੀ ਤਾਂ ਕਹਿ ਰਿਹਾ ਕਮਲਾ ਲਿਆ, ਰੱਖ ਕਮਲਾ ਲਿਆ।
ਗੱਲ ਕਰ ਰਹੇ ਹਾਂ, ਜਿਹੜੀਆਂ ਦੁਕਾਨਾਂ ਦੁਕਾਨਾਂ ਅੱਗੇ ਵਧੀਆਂ ਹੋਈਆਂ, ਉਹਨਾਂ ਦਾ ਕੀ ਹੈ?
ਲੇਕਿਨ ਲੇਕਿਨ ਹੁਣ ਵਕੀਲ ਸਾਹਿਬ ਤੁਹਾਨੂੰ ਵਿਸ਼ਵਾਸ ਦਵਾਉਂਦੇ ਵੀ ਉਰੇ ਨਹੀਂ ਹੋਏਗਾ।
ਨਹੀਂ, ਮੈਂ ਦੱਸਦਾ, ਜਿਹੜਾ ਤੁਸੀਂ ਕਹਿਣਾ ਅਸੀਂ ਮੋਟੇ ਜੁਰਮਾਨੇ ਕੀਤੇ, ਕੀ ਕਿਸੇ ਬੰਦੇ ਤੋਂ ਜੁਰਮਾਨਾ ਭਰਾਇਆ ਗਿਆ?
ਹਾਂਜੀ, ਦੇਖੋ, ਮੋਟੇ ਜੁਰਮਾਨੇ, ਮੇਰੀ ਗੱਲ
ਫਾਇਦਾ ਕੀ ਆ ਉਹਦਾ? ਉਹ ਤਾਂ ਕਾਗਜ਼ਾਂ 'ਚ ਰਹਿ ਗਏ। ਜੇ ਉਹ ਔਨ ਰਾਈਟਿੰਗ ਦੇ ਵਿੱਚ ਔਨ ਰਿਕਾਰਡ ਆਣ, ਨਹੀਂ, ਔਨ ਰਿਕਾਰਡ ਆਣ, ਨਹੀਂ ਭਰਦੇ, ਨਹੀਂ ਭਰੇ।
ਹਾਂ, ਔਨ ਰਾਈਟਿੰਗ ਦੇ ਔਨ ਰਿਕਾਰਡ ਹੈਗੇ ਜੀ। ਹੁਣ ਇੱਕ ਫੜੀ ਵਾਲੇ ਦਾ ਜੁਰਮਾਨਾ ਪੰਜ ਸੌ ਰੁਪਇਆ ਜੁਰਮਾਨਾ ਕਰਤਾ ਜੀ।
ਜੇ ਉਹਨੇ ਜਮ੍ਹਾਂ ਕਰਾਇਆ, ਉਹਨੇ ਜਮ੍ਹਾਂ ਕਰਾਇਆ ਅੱਜ ਤੱਕ
ਹਾਂਜੀ ਹਾਂਜੀ ਹਾਂਜੀ, ਸਾਡੇ ਕੋਲ ਉਹ ਰਸੀਦਾਂ ਪਈ।
ਪੰਜ ਸੌ ਰੁਪਏ ਕੋਈ ਮੋਟਾ ਜੁਰਮਾਨਾ ਨਹੀਂ, ਮੋਟਾ
ਨਹੀਂ ਨਹੀਂ, ਉਹ ਜਿਹੜਾ ਥੋੜਾ ਰੇੜੀ ਫੜੀ ਵਾਲਾ,
ਪੁਰੀ ਸਾਹਿਬ, ਪੁਰੀ ਸਾਹਿਬ, ਇੱਧਰ ਇਹ- ਇੱਧਰ ਸਵਾਲ ਦਿਓ, ਸਵਾਲ ਦਾ ਜਵਾਬ ਹੈ।
ਰੇਹੜੀ ਵਾਲਾ ਹੀ ਦੋ ਹਜ਼ਾਰ ਰੁਪਏ ਰੋਜ਼ ਲੈ ਕੇ ਜਾਂਦਾ।
ਚਲੋ ਇਹ ਅਸੀਂ ਨਹੀਂ ਕਰਨਾ ਹੁੰਦਾ, ਸਾਡੇ ਉੱਚ
ਫੜੀਆਂ ਆਪਾਂ-
ਰੈਫਰ ਜਿਹੜੇ ਰੇਹੜੀ ਵਾਲਿਆਂ ਨੇ ਨਾ ਟੈਕਸ ਭਰਦੇ,
ਅਧਿਕਾਰੀ ਹੈ ਜਿਹੜੇ, ਉਹਨਾਂ ਨੇ ਕਰਨਾ ਹੁੰਦਾ।
ਜਿਹੜੀ ਫੜੀਆਂ ਆਪਾਂ ਹਟਾ ਰਹੇ ਹਾਂ, ਕਿਹੜੀ ਦੁਕਾਨਾਂ ਜਿਹੜੀਆਂ ਵੱਧ ਵਧੀਆਂ ਹੋਈਆਂ, ਇਹਨਾਂ ਦੀ ਕਾਰਵਾਈ ਹੋਏਗੀ ਕੋਈ?
ਦੋ ਹਜ਼ਾਰ ਰੁਪਏ ਰੋਜ਼ ਲੈ ਜਿਹੜਾ ਇੱਕ ਜਲੇਬੀਆਂ ਵਾਲਾ
ਇਹ ਬਿਲਡਿੰਗ ਬ੍ਰਾਂਚ ਵੱਲੋਂ ਕਾਰਵਾਈ ਕੀਤੀ ਜਾਵੇ।
ਅੱਛਾ, ਜਿਹੜਾ ਬਾਦਰਾ ਵਧਾਉਂਦੇ ਆ ਜਾਂ
ਜਲੇਬੀਆਂ ਵਾਲਾ ਨਾ ਤਾਂ ਕੋਈ ਟੈਕਸ ਭਰ ਰਿਹਾ,
ਹਾਂਜੀ ਹਾਂਜੀ, ਕਾਊਂਟਰ ਅਸੀਂ ਕਰਾਵਾਂਗੇ ਜੀ, ਜਿਹੜਾ ਉਹ ਸੜਕ ਦੇ ਉੱਪਰ ਹੈ।
ਕਾਊਂਟਰ ਬਾਹਰ ਲਾਏ ਹੋਏ ਨੇ? ਇਹ ਕਾਫੀ ਦੁਕਾਨਾਂ ਦੇ ਕਾਊਂਟਰ ਜਿਹੜੇ ਨੇ ਉਹ ਕਿਤੇ ਨਾ ਕਿਤੇ ਬਾਹਰ ਨਿਕਲੇ।
ਉਹ ਮੈਂ ਕਰਾ ਰਿਹਾ ਜੀ, ਉਰੇ ਦੇਖੋ ਲੱਗੇ ਹੋਏ ਆ ਜੀ, ਸਾਰੇ ਕਰਾ ਰਹੇ।
ਅਸੀਂ ਤਾਂ
ਇਹਨਾਂ ਤੇ ਕਾਰਵਾਈ ਚਲਾਵਾਂਗੇ ਜੀ। ਭਲੇ ਅਸੀਂ ਜੇਸੀਬੀ ਇੱਕ ਇੱਕ ਲਹਿਲ ਕਲੋਨੀ ਦੇ ਅੰਦਰ ਐਦਾਂ ਹੀ ਥੜੇ ਬਹੁਤ ਜ਼ਿਆਦਾ ਬਾਹਰ ਹੈ, ਉਹਦੀ ਕੰਪਲੇਂਟ ਆਈ ਹੈ। ਉਹ ਸਾਰੇ ਕਲੋਨੀ ਦੇ ਹੀ ਥੜੇ ਆ ਜਿਹੜੇ, ਉਹ ਟੁੱਟਣਗੇ। ਉੱਦਾਂ ਅਸੀਂ ਇਹ ਮੁਹਿੰਮ ਚਲਾ ਲਾਂਗੇ, ਐਦਾਂ ਹੀ ਸਾਰੇ ਸ਼ਹਿਰ ਨੂੰ ਖੁੱਲ੍ਹਾ ਕਰ ਦਾਂਗੇ।
ਠੀਕ ਹੈ, ਬਹੁਤ ਵਧੀਆ ਜ਼ਰੂਰਤ ਹੈ ਜੀ।
ਕਰ ਲਓ ਆਰਾਮ ਨਾਲ। ਉਹ ਥੋੜੇ ਜਿਹੇ ਵੀ
ਸਰਕਾਰੀ ਦਫ਼ਤਰਾਂ ਦੇ ਗੇਟ ਦੇ ਅੱਗੇ ਵੀ ਲੋਕਾਂ ਨੇ ਰੇਹੜੀਆਂ ਲਗਾ ਕੇ ਸਿਲੰਡਰ ਰੱਖ ਲਏ ਹੈ।
ਇਹ ਦੇਖੋ ਉਸੀ ਇਹ ਉਸੀ ਜਿਹੜੇ ਸਰਦਾਰ ਸਾਹਿਬ ਮਿਲੇ ਸੀ, ਉਹਨਾਂ ਦੀ ਉਰੇ ਤੱਕ ਕਬਜ਼ਾ ਕੀਤਾ ਹੋਇਆ।
ਦੇਖੋ ਕਿੱਥੇ ਤੱਕ ਹੈ, ਇੱਥੇ ਤੱਕ ਹੈ ਜੀ।
ਹਾਂ, ਇਹ ਅਸੀਂ ਉਹਨਾਂ ਨੂੰ ਇੱਕ ਇੱਕ ਦਿਨ ਦਾ ਅੱਜ ਦਾ ਟਾਈਮ ਦਿੱਤਾ ਹੈ। ਜੇ ਅੱਜ ਤੋਂ ਬਾਅਦ ਇਹ ਲੱਗੇਗਾ ਤਾਂ ਅਸੀਂ ਉਹਨੂੰ ਹਟਾਵਾਂਗੇ।
ਪਰ ਸਿਵਲ ਸਰਜਨ ਦੇ ਦਫ਼ਤਰ ਦਾ ਛੋਟਾ ਗੇਟ ਐਂਟਰੀ ਵਾਸਤੇ ਹੈ ਜੀ, ਐਂਟਰੀ ਦੇ ਮੂਹਰੇ ਲਾਇਆ ਹੋਇਆ।
ਨਹੀਂ, ਉਹ ਚੁਕਾਤਾ ਸਰ, ਉਹ ਕਹਿੰਦਾ ਟੈਂਪਰੇਰੀ ਰੱਖਿਆ ਗਿਆ ਮੁੰਡਿਆਂ ਤੋਂ, ਉਹ ਚੁਕਾਤਾ। ਵੈਸੇ ਆਪਾਂ ਉਹ ਕੋਈ ਲਿਹਾਜ਼ ਨਹੀਂ ਕਰਾਂਗੇ ਇਸ ਚੀਜ਼ 'ਚ। ਇਹਦਾ ਸਾਰਾ ਜਿਹੜੀ ਹੈ ਉਹਦੇ ਤੋਂ ਇਹ ਸਾਰਾ ਹੈ ਚੱਕਿਆ ਜਾਏਗਾ। ਜਾਂ ਬੇਟੇ ਇਹ ਚੱਕ, ਇਹ ਬਾਹਰ ਨਹੀਂ ਲਾਣਾ। ਅੱਛਾ, ਇਹ ਅੱਗੇ ਤੋਂ ਬਾਹਰ ਨਹੀਂ ਲਾਣਾ।
ਇਹ ਸ਼ਟਰ ਤੋਂ ਬਾਹਰ ਰੱਖਣਾ ਕਿ ਸ਼ਟਰ ਦੇ ਅੰਦਰ ਅੰਦਰ ਰੱਖਣਾ ਜੀ?
ਸ਼ਟਰ ਦੇ ਅੰਦਰ।
ਪਰ ਸ਼ਟਰ ਤੋਂ ਬਾਹਰ ਦਾ ਕਾਊਂਟਰ ਹੈ।
ਨਹੀਂ ਨਹੀਂ, ਅੰਦਰ ਹੀ ਕਰਾ ਰਹੇ। ਉਹ ਪੂਰਾ ਕਾਊਂਟਰ ਹੈ ਉਹਨਾਂ ਦਾ, ਅੰਦਰ ਅੰਦਰ ਹੋਏ। ਕਰੋ ਕਰੋ ਬੇਟਾ।
ਔਰ ਇਹ ਨਾ ਪਾਰਕਿੰਗ ਜ਼ੋਨ ਹੈ, ਤੁਸੀਂ ਆਪਣਾ ਨਾ।
ਲੈ ਮੇਰੇ ਲੱਤਾਂ ਦੁਖਣ ਲੱਗ ਗਈਆਂ, ਮੇਰੇ ਕੋਲ ਤੁਰਿਆ ਜਾ। ਉਹ ਮੇਰੇ ਕੋਲ ਤੁਰਿਆ ਨਹੀਂ ਜਾਂਦਾ, ਬਿਆਨ ਕਰਕੇ ਦੱਸ। ਕਿਹੜੀ ਅੰਦਰ ਗੱਲ ਕੀਤੀ ਦੱਸ ਤੂੰ।